9, 10, 11 ਜੁਲਾਈ ਸਾਵਧਾਨ, ਇਹ ਘਟਨਾ 101% ਹੋਵੇਗੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਇਹ ਭਿਆਨਕ ਘਟਨਾ ਤੁਹਾਡੇ ਜੀਵਨ ਵਿੱਚ 101% ਵਾਪਰੇਗੀ। ਅੱਜ ਰਾਤ 11:30 ਵਜੇ ਸ਼ਨੀ ਦੇਵ ਰਾਹੂ ਦੇ ਨਾਲ ਉਲਟ ਚੱਲਣ ਵਾਲਾ ਹੈ। ਅੱਜ ਤੁਹਾਨੂੰ ਮਜਬੂਰੀ ਕਾਰਨ ਸੱਚ ਦੱਸਣ ਜਾ ਰਹੀ ਹਾਂ। ਅਗਲੇ 7 ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਇੱਕ ਬਹੁਤ ਹੀ ਭਿਆਨਕ ਅਤੇ ਹੈਰਾਨ ਕਰਨ ਵਾਲੀ ਘਟਨਾ ਵਾਪਰਨ ਵਾਲੀ ਹੈ, ਕਿਉਂਕਿ ਤੁਹਾਡੀ ਕਿਸਮਤ ਵਿੱਚ ਜੋ ਵੀ ਲਿਖਿਆ ਹੈ ਉਸ ਨੂੰ ਕੋਈ ਵੀ ਨਹੀਂ ਬਦਲ ਸਕਦਾ, ਕੋਈ ਇਸ ਨੂੰ ਰੋਕ ਨਹੀਂ ਸਕਦਾ। ਅਤੇ ਹੁਣ ਸ਼ਨੀ ਅਤੇ ਰਾਹੂ ਦੋਵਾਂ ਦੀ ਉਲਟੀ ਗਤੀ ਤੁਹਾਡੇ ਜੀਵਨ ਵਿੱਚ ਇੱਕ ਤੂਫਾਨ ਵਾਂਗ ਆ ਰਹੀ ਹੈ ਅਤੇ ਇਹ ਘਟਨਾ ਤੁਹਾਡੀ ਪੂਰੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦੇਵੇਗੀ। ਤੁਹਾਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋਵੇਗਾ ਕਿ ਜਿਸ ਚੀਜ਼ ਲਈ ਤੁਸੀਂ ਪਿਛਲੇ 7 ਜਨਮਾਂ ਤੋਂ ਤਰਸ ਰਹੇ ਹੋ, ਜਿਸ ਸੁਪਨੇ ਨੂੰ ਪੂਰਾ ਕਰਨ ਲਈ ਤੁਸੀਂ ਆਪਣਾ ਜੀਵਨ ਕੁਰਬਾਨ ਕਰ ਦਿੱਤਾ, ਤੁਸੀਂ ਸਭ ਕੁਝ ਦਾਅ ਤੇ ਲਗਾ ਦਿੱਤਾ, ਜੋ ਕੁਝ ਤੁਸੀਂ ਹੁਣ ਪ੍ਰਾਪਤ ਕਰਨ ਜਾ ਰਹੇ ਹੋ, ਸੁਪਨਾ ਹੁਣ ਤੁਹਾਡੀ ਹਕੀਕਤ ਬਣਨ ਜਾ ਰਿਹਾ ਹੈ। ਤੁਹਾਡੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿਣ ਵਾਲੇ ਹਨ। ਤੁਹਾਡਾ ਪੂਰਾ ਪਰਿਵਾਰ ਪਾਗਲਾਂ ਵਾਂਗ ਨੱਚੇਗਾ, ਕਿਉਂਕਿ ਖੁਸ਼ੀ ਇੰਨੀ ਵੱਡੀ ਹੈ ਕਿ ਤੁਹਾਨੂੰ ਅੱਜ ਤੱਕ ਕਦੇ ਵੀ ਨਹੀਂ ਮਿਲੀ। ਇਹ ਖੁਸ਼ੀ ਤੁਹਾਡੇ ਦਰਵਾਜ਼ੇ ਤੇ ਦਸਤਕ ਦੇ ਰਹੀ ਹੈ, ਪਰ ਸਾਵਧਾਨ ਰਹੋ। ਜਦੋਂ ਵੀ ਸ਼ਨੀ ਅਤੇ ਰਾਹੂ ਉਲਟ ਦਿਸ਼ਾ ਵਿੱਚ ਜਾਂਦੇ ਹਨ, ਤੁਹਾਡੀ ਜ਼ਿੰਦਗੀ ਵਿੱਚ ਹਜ਼ਾਰਾਂ ਖੁਸ਼ੀਆਂ ਆਉਂਦੀਆਂ ਹਨ, ਪਰ ਤੁਹਾਡੇ ਦੁਸ਼ਮਣ, ਤੁਹਾਡੇ ਗੁਪਤ ਦੁਸ਼ਮਣ ਤੁਹਾਡੇ ਹੇਠਾਂ ਲਿਆਉਣ ਲਈ, ਤੁਹਾਨੂੰ ਮਿੱਟੀ ਵਿੱਚ ਮਿਲਾ ਦੇਣ ਲਈ ਆਪਣੀਆਂ ਚਾਲਾਂ ਖੇਡਦੇ ਹਨ ਅਤੇ ਜੇਕਰ ਤੁਸੀਂ ਸਾਵਧਾਨ ਨਹੀਂ ਰਹੇ ਤਾਂ ਇਹ ਦੁਸ਼ਮਣ ਤੁਹਾਡੀਆਂ ਸਾਰੀਆਂ ਹੀ ਖੁਸ਼ੀਆਂ ਆਉਣ ਤੋਂ ਪਹਿਲਾਂ ਹੀ ਰੋਕ ਦੇਣਗੇ ਤੇ ਤੁਹਾਡੀ ਜ਼ਿੰਦਗੀ ਦੀ ਹਰ ਖੁਸ਼ੀ ਨੂੰ ਨਰਕ ਬਣਾ ਦੇਣਗੇ। ਤਾਂ ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਬਹੁਤ ਮਹੱਤਵਪੂਰਨ ਖਬਰ ਦੱਸਣ ਜਾ ਰਹੀ ਹਾਂ। ਆਖਰਕਾਰ ਇਹਨਾਂ 7 ਦਿਨਾਂ ਵਿੱਚ ਤੁਹਾਨੂੰ ਕਿਹੜੀ ਵੱਡੀ ਖੁਸ਼ੀ ਮਿਲਣ ਜਾ ਰਹੀ ਹੈ? ਆਖਰਕਾਰ ਤੁਸੀਂ ਆਪਣੀ ਖੁਸ਼ੀ ਨੂੰ ਆਪਣੇ ਗੁਪਤ ਦੁਸ਼ਮਣਾਂ ਤੋਂ ਕਿਵੇਂ ਬਚਾਓਗੇ? ਖੁਸ਼ੀ ਦੇ ਇਹ ਬਦਲਾਅ ਤੁਹਾਡੀ ਜ਼ਿੰਦਗੀ ਨੂੰ ਇੱਕ ਪਲ ਵਿੱਚ ਬਦਲ ਦੇਣਗੇ, ਕਿਉਂਕਿ ਹੁਣ ਤੁਹਾਡੇ ਸੁੱਖਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ। ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਝੱਲੇ ਹਨ, ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਝੱਲਣੀਆਂ ਪੈਣੀਆਂ ਹਨ। ਸਾਵਨ ਸਮਾਂ ਆਉਣ ਤੋਂ ਬਾਅਦ ਹੁਣ ਤੁਹਾਡੇ ਜੀਵਨ ਵਿੱਚ ਦੁੱਖ ਦਾ ਹਰ ਨਿਸ਼ਾਨ ਮਿਟਣ ਵਾਲਾ ਹੈ। ਹੁਣ ਤੁਹਾਡੀ ਜ਼ਿੰਦਗੀ ਵੀ ਖੁਸ਼ੀ ਨਾਲ ਭਰਨ ਜਾ ਰਹੀ ਹੈ। ਸ਼ਨੀਦੇਵ ਖੁਦ ਹੀ ਤੁਹਾਡੇ ਦੁੱਖ ਨੂੰ ਦੂਰ ਦੇਖ ਕੇ ਰੋਣ ਲੱਗ ਪਏ ਹਨ। ਆਖਰ ਤੁਹਾਡੀ ਕਿਸਮਤ ਤੁਹਾਡੇ ਲਈ ਇੰਨੀ ਮਾੜੀ ਕਿਉਂ ਹੈ? ਤੁਹਾਨੂੰ ਇੰਨੀਆਂ ਮੁਸ਼ਕਲਾਂ ਕਿਉਂ ਝੱਲਣੀਆਂ ਪੈ ਰਹੀਆਂ? ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰਾ ਕਾਲਾ ਸੱਚ ਦੱਸਣ ਜਾ ਰਹੀ ਹਾਂ, ਕਿਉਂਕਿ ਨਿਆਂ ਦਾ ਦੇਵਤਾ ਵੀ ਤੁਹਾਡੀਆਂ ਮੁਸ਼ਕਲਾਂ, ਤੁਹਾਡੀਆਂ ਮੁਸੀਬਤਾਂ, ਤੁਹਾਡੇ ਦੁੱਖਾਂ ਨੂੰ ਵੇਖ ਕੇ ਰੋ ਰਿਹਾ ਹੈ ਤੇ ਹੁਣ ਤੁਹਾਡੇ ਹਰ ਹੰਝੂ ਦਾ ਹਿਸਾਬ ਵੀ ਦਿੱਤਾ ਜਾਵੇਗਾ। ਤੁਸੀਂ ਬਹੁਤ ਰੋਏ ਹੋ, ਤੁਸੀਂ ਬਹੁਤ ਦਮ ਘੁੱਟ ਕੇ ਜੀਏ ਹੋ, ਪਰ ਹੁਣ ਨਹੀਂ। ਭਗਵਾਨ ਦੇ ਘਰ ਵਿੱਚ ਦੇਰ ਹੈ, ਪਰ ਕੋਈ ਬੇਇਨਸਾਫੀ ਨਹੀਂ ਹੈ। ਹੁਣ ਸ਼ਨੀ ਦੇਵ ਨੇ ਖੁਦ ਤੁਹਾਡੀ ਗੱਲ ਸੁਣੀ ਹੈ। ਅੱਜ ਦੀ ਵੀਡੀਓ ਪੂਰੀ ਜ਼ਿੰਦਗੀ ਬਦਲਣ ਵਾਲੀ ਹੈ। ਇਸ ਵੀਡੀਓ ਨੂੰ ਮੈਂ ਤੁਹਾਨੂੰ ਤੁਹਾਡੀ ਬਦਕਿਸਮਤੀ ਨੂੰ ਰੋਸ਼ਨ ਕਰਨ ਲਈ ਇੱਕ ਖਾਸ ਅਤੇ ਪੱਕਾ ਹੱਲ ਦੱਸਣ ਜਾ ਰਹੀ ਹਾਂ। ਅੱਜ ਦੀ ਵੀਡੀਓ ਵਿੱਚ ਇੱਕ ਵੱਡੇ ਭੇਤ ਤੋਂ ਪਰਦਾ ਚੁੱਕਿਆ ਜਾਵੇਗਾ।
ਕਿਉਂਕਿ ਸ਼ਨੀਦੇਵ ਦਾ ਹੁਕਮ ਆ ਗਿਆ ਹੈ। ਹੁਣ ਸ਼ਨੀਦੇਵ ਨੇ ਤੁਹਾਡੀ ਗੱਲ ਸੁਣੀ ਹੈ ਤਾਂ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਹੋਣ ਵਾਲੇ ਹਨ ਅਤੇ ਸ਼ਨੀਦੇਵ ਨੇ ਕਿਹੜਾ ਗੁਪਤ ਸੰਦੇਸ਼ ਭੇਜਿਆ ਹੈ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਾਰਾ ਹੀ ਸੱਚ ਦੱਸਣ ਜਾ ਰਹੀ ਹਾਂ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਸ਼ਨੀਦੇਵ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ। ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਜ਼ਰੂਰ ਲਿਖੋ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਝੱਲੇ ਹਨ। ਤੁਸੀਂ ਸਖਤ ਮਿਹਨਤ ਕਰਦੇ ਰਹਿੰਦੇ ਹੋ, ਪਰ ਫਿਰ ਵੀ ਤੁਹਾਨੂੰ ਆਪਣੀ ਮਿਹਨਤ ਦਾ ਫਲ ਨਹੀਂ ਮਿਲਦਾ। ਫਿਰ ਤੁਸੀਂ ਪਰਮਾਤਮਾ ਦੇ ਸਾਹਮਣੇ ਬਹਿ ਕੇ ਰੋਂਦੇ ਹੋ। ਤੁਸੀਂ ਪਰਮਾਤਮਾ ਨੂੰ ਵੀ ਕਈ ਵਾਰ ਗਲਤ ਗਾਲਾਂ ਕੱਢਦੇ ਹੋ, ਕਿਉਂਕਿ ਪਰਮਾਤਮਾ ਤੁਹਾਡੀ ਬਹੁਤ ਹੌਲੀ-ਹੌਲੀ ਸੁਣਦਾ ਹੈ। ਪਰ ਅਜਿਹਾ ਨਹੀਂ ਹੈ ਕਿ ਪਰਮਾਤਮਾ ਤੁਹਾਡੀ ਬਿਲਕੁਲ ਵੀ ਨਹੀਂ ਸੁਣਦਾ। ਉਹ ਸੁਣਦਾ ਹੈ, ਪਰ ਲੰਮੇ ਸਮੇਂ ਤੱਕ ਸੁਣਦਾ ਰਹਿੰਦਾ ਹੈ। ਪਰ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਤੁਹਾਡੀ ਬਦਕਿਸਮਤੀ ਕਿਵੇਂ ਚਮਕੇਗੀ ਅਤੇ ਤੁਸੀਂ ਇੰਨਾ ਦੁੱਖ ਕਿਉਂ ਝੱਲ ਰਹੇ ਹੋ। ਤੁਸੀਂ ਜੋ ਵੀ ਕਰਦੇ ਸੀ, ਤੁਹਾਨੂੰ ਹਮੇਸ਼ਾ ਉਸ ਵਿੱਚ ਅਸਫਲਤਾ ਮਿਲੀ ਹੈ। ਥੋੜ੍ਹੀ ਜਿਹੀ ਖੁਸ਼ੀ ਹੁੰਦੀ ਹੈ ਤੇ ਫਿਰ ਅਜਿਹੇ ਬਦਕਿਸਮਤ ਵਿਅਕਤੀ ਦੀ ਬੁਰੀ ਨਜ਼ਰ ਤੁਹਾਡੇ ਤੇ ਪੈ ਜਾਂਦੀ ਹੈ ਕਿ ਉਹ ਖੁਸ਼ੀ ਵੱਡੀ ਮੁਸੀਬਤ ਤੇ ਵੱਡੇ ਸ਼ੋਕ ਵਿੱਚ ਬਦਲ ਜਾਂਦੀ ਹੈ। ਮੈਂ ਜਾਣਦੀ ਹਾਂ ਕਿ ਤੁਸੀਂ ਰੋਜ਼ਾਨਾ ਆਉਣ ਵਾਲੇ ਦੁੱਖਾਂ, ਆਉਣ ਵਾਲੀਆਂ ਸਮੱਸਿਆਵਾਂ ਤੋਂ ਬਹੁਤ ਪਰੇਸ਼ਾਨ ਹੋ ਗਏ ਹੋ, ਪਰ ਚਿੰਤਾ ਨਾ ਕਰੋ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇਣ ਜਾ ਰਹੀ ਹਾਂ ਕਿ ਤੁਸੀਂ ਆਪਣੀ ਬਦਕਿਸਮਤੀ ਨੂੰ ਕਿਵੇਂ ਚਮਕਾ ਸਕਦੇ ਹੋ ਅਤੇ ਸ਼ਨੀਦੇਵ ਨੇ ਤੁਹਾਡੀ ਕਿਸਮਤ ਨੂੰ ਸੁਧਾਰਨ ਲਈ ਕਿਹੜਾ ਮੰਤਰ ਦਿੱਤਾ ਹੈ। ਤਾਂ ਉਹ ਜਾਣਦੇ ਹਾਂ ਕਿ ਸ਼ਨੀਦੇਵ ਤੁਹਾਡੀ ਕਿਸਮਤ ਦੇਖ ਕੇ ਕਿਉਂ ਰੋਣ ਲੱਗ ਪਏ। ਆਉਣ ਵਾਲੇ 3 ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਬਦਲਾਵ ਵੀ ਹੋਣ ਵਾਲਾ ਹੈ। ਤੁਹਾਡੀ ਕਿਸਮਤ ਵਿੱਚ ਬਹੁਤ ਸਾਰੇ ਦੁੱਖ ਅਤੇ ਸਮੱਸਿਆਵਾਂ ਵੀ ਆ ਰਹੀਆਂ ਹਨ, ਪਰ ਹੁਣ ਨਹੀਂ। ਸ਼ਨੀਦੇਵ ਤੁਹਾਡੇ ਹਰ ਹੰਝੂ ਨੂੰ ਖੁਸ਼ੀ ਨਾਲ ਬਦਲਣ ਵਾਲੇ ਹਨ। ਹੁਣ ਸ਼ਨੀਦੇਵ ਨੇ ਤੁਹਾਡੀਆਂ ਬੇਨਤੀਆਂ ਸੁਣ ਲਈਆਂ ਹਨ, ਕਿਉਂਕਿ ਸ਼ੁਰੂ ਤੋਂ ਹੀ ਤੁਹਾਡੀ ਕਿਸਮਤ ਵਿੱਚ ਬਹੁਤ ਸਾਰੇ ਦੁੱਖ ਅਤੇ ਸਮੱਸਿਆਵਾਂ ਆ ਰਹੀਆਂ ਹਨ, ਪਰ ਹੁਣ ਨਹੀਂ। ਸ਼ਨੀਦੇਵ ਤੁਹਾਡੇ ਹਰ ਹੰਝੂ ਦੇ ਬਦਲੇ ਤੁਹਾਨੂੰ ਖੁਸ਼ੀ ਦੇਣ ਜਾ ਰਹੇ ਹਨ। ਸ਼ਨੀਦੇਵ ਨੇ ਤੁਹਾਡੀ ਪ੍ਰਾਰਥਨਾ ਸੁਣ ਲਈ ਹੈ। ਆਉਣ ਵਾਲੇ 3 ਦਿਨਾਂ ਵਿੱਚ ਤੁਹਾਨੂੰ ਇਕੱਠੇ 3 ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਉਹ ਖੁਸ਼ਖਬਰੀ ਕੀ ਹੈ? ਸਭ ਤੋਂ ਪਹਿਲਾਂ ਜਾਣਨ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ 3 ਦਿਨਾਂ ਵਿੱਚ ਤੁਹਾਨੂੰ ਇੱਕ ਵਿਅਕਤੀ ਤੋਂ ਬਹੁਤ ਵੱਡਾ ਲਾਭ ਹੋਣ ਵਾਲਾ ਹੈ। ਉਹ ਵਿਅਕਤੀ ਇੱਕ ਅਜਨਬੀ ਹੋ ਸਕਦਾ ਹੈ ਅਤੇ ਉਹ ਵਿਅਕਤੀ ਤੁਹਾਡਾ ਆਪਣਾ ਵੀ ਹੋ ਸਕਦਾ ਹੈ। ਤੁਹਾਨੂੰ ਕਿਤੇ ਤੋਂ ਤੋਹਫ਼ਾ ਵੀ ਮਿਲ ਸਕਦਾ ਹੈ, ਤੁਹਾਨੂੰ ਕਿਤੇ ਤੋਂ ਵੱਡਾ ਵਿੱਤੀ ਲਾਭ ਵੀ ਮਿਲ ਸਕਦਾ ਹੈ, ਜਾਂ ਇਹ ਤੁਹਾਡਾ ਕੋਈ ਦੂਰ ਦਾ ਰਿਸ਼ਤੇਦਾਰ ਵੀ ਹੋ ਸਕਦਾ ਹੈ, ਜਾਂ ਤੁਹਾਨੂੰ ਆਪਣੇ ਸਹੁਰਿਆਂ ਤੋਂ ਵੱਡਾ ਵਿੱਤੀ ਲਾਭ ਵੀ ਮਿਲ ਸਕਦਾ ਹੈ, ਜਾਂ ਤੁਹਾਨੂੰ ਕਿਸੇ ਅਣਜਾਣ ਵਿਅਕਤੀ ਤੋਂ ਲਾਭ ਮਿਲ ਸਕਦਾ ਹੈ। ਇਸ ਲਈ ਇਹਨਾਂ 3 ਦਿਨਾਂ ਵਿੱਚ ਆਪਣੀਆਂ ਅੱਖਾਂ ਅਤੇ ਸਰੀਰ ਨੂੰ ਬਹੁਤ ਸੁਚੇਤ ਰੱਖੋ, ਕਿਉਂਕਿ ਜੇਕਰ ਤੁਸੀਂ ਸੁਚੇਤ ਹੋ ਤਾਂ ਤੁਹਾਨੂੰ ਕਿਤੇ ਵੀ ਲਾਭ ਮਿਲ ਸਕਦਾ ਹੈ, ਤੁਹਾਨੂੰ ਕਿਤੇ ਵੀ ਮੁਨਾਫਾ ਕਮਾਉਣ ਦਾ ਮੌਕਾ ਮਿਲ ਸਕਦਾ ਹੈ। ਅਤੇ ਜਿਵੇਂ ਹੀ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕ ਵਿਅਕਤੀ ਤੁਹਾਨੂੰ ਬਹੁਤ ਸਾਰਾ ਪੈਸਾ ਕਮਾ ਕੇ ਦੇ ਸਕਦਾ ਹੈ, ਇੱਕ ਵਿਅਕਤੀ ਦੇ ਕਾਰਨ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਵੀ ਪ੍ਰਾਪਤ ਕਰ ਸਕਦੇ ਹੋ ਅਤੇ ਉਹ ਵਿਅਕਤੀ ਕੋਈ ਵੀ ਹੋ ਸਕਦਾ ਹੈ। ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਦੀ ਹਾਂ ਕਿ ਇਸ ਸਮੇਂ ਤੁਹਾਡੀ ਜ਼ਿੰਦਗੀ ਵਿੱਚ ਵਿਅਕਤੀ ਹੋਣ ਵਾਲਾ ਹੈ ਅਤੇ ਉਹ ਵਿਅਕਤੀ ਤੁਹਾਡੇ ਲਈ ਬਹੁਤ ਖੁਸ਼ਕਿਸਮਤ ਹੋਵੇਗਾ।
ਤਾਂ ਉਸ ਵਿਅਕਤੀ ਦੇ ਕਦਮ ਤੁਹਾਡੇ ਲਈ ਮਾਂ ਲਕਸ਼ਮੀ ਦੇ ਕਦਮਾਂ ਵਾਂਗ ਹੋਣਗੇ। ਜੇਕਰ ਉਹ ਵਿਅਕਤੀ ਤੁਹਾਡੀ ਜ਼ਿੰਦਗੀ ਵਿੱਚ ਆਉਂਦਾ ਹੈ ਤਾਂ ਸਮਝ ਲਵੋ ਕਿ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਹੋਣਗੀਆਂ। ਤੁਹਾਡੀ ਬਦਕਿਸਮਤ ਚਮਕੇਗੀ। ਉਸ ਵਿਅਕਤੀ ਦਾ ਪਰਛਾਵਾਂ ਤੁਹਾਡੇ ਲਈ ਬਹੁਤ ਸ਼ੁਭ ਹੋਵੇਗਾ। ਜੇਕਰ ਉਹ ਵਿਅਕਤੀ ਤੁਹਾਡੇ ਨਾਲ ਰਹਿੰਦਾ ਹੈ, ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ। ਤੁਸੀਂ ਥੋੜ੍ਹੀ ਜਿਹੀ ਕਮਾਈ ਕਰਕੇ ਬਹੁਤ ਸਾਰਾ ਪੈਸਾ ਵੀ ਕਮਾ ਸਕਦੇ ਹੋ। ਉਸ ਵਿਅਕਤੀ ਦਾ ਨਾਮ ਤੁਹਾਡੀ ਰਾਸ਼ੀ ਤੋਂ ਸ਼ੁਰੂ ਹੁੰਦਾ ਹੈ। ਜੇਕਰ KS ਤੇ S ਅੱਖਰ ਤੁਹਾਡੀ ਰਾਸ਼ੀ ਤੋਂ ਹਨ ਤਾਂ ਉਸ ਵਿਅਕਤੀ ਦੀ ਰਾਸ਼ੀ ਉਹੀ ਹੋਵੇਗੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ, ਜੇਕਰ ਕੋਈ ਵਿਅਕਤੀ ਅਣਜਾਣ ਹੈ ਤਾਂ ਮੈਂ ਤੁਹਾਨੂੰ ਅਕਸਰ ਕਹਿੰਦੀ ਹਾਂ ਕਿ ਕਿਸੇ ਅਣਜਾਣ ਵਿਅਕਤੀ ਤੇ ਭਰੋਸਾ ਨਾ ਕਰੋ, ਪਰ ਇਸ ਸਮੇਂ ਤੁਹਾਨੂੰ ਕਿਸੇ ਅਣਜਾਣ ਵਿਅਕਤੀ ਦੇ ਕਾਰਨ ਹੀ ਬਹੁਤ ਸਾਰਾ ਪੈਸਾ ਵੀ ਮਿਲ ਸਕਦਾ ਹੈ। ਤੁਸੀਂ ਆਪਣੇ ਆਪ ਨੂੰ ਲਾਭ ਪਹੁੰਚਾ ਸਕਦੇ ਹੋ। ਅਤੇ ਤੁਹਾਡੇ ਲਈ ਅਗਲੀ ਗੱਲ ਇਹ ਹੈ, ਧਿਆਨ ਨਾਲ ਸੁਣੋ, ਜੋ ਹਮੇਸ਼ਾ ਆਪਣੀ ਕਿਸਮਤ ਨੂੰ ਕੋਸਦੇ ਹਨ, ਜਿਨ੍ਹਾਂ ਨੂੰ ਇਸ ਜੀਵਨ ਵਿੱਚ ਹਮੇਸ਼ਾ ਹੀ ਰੋਣਾ ਪੈਂਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀ ਹੋਣ ਵਾਲੀ ਹੈ। ਹੁਣ ਤੁਹਾਡੀ ਬਦਕਿਸਮਤੀ ਚਮਕਣ ਵਾਲੀ ਹੈ। ਅਤੇ ਇਹ ਸਭ ਕਿਉਂ ਹੋ ਰਿਹਾ ਹੈ? ਸ਼ਨੀ ਤੁਹਾਡੇ ਨਾਲ ਖੁਸ਼ ਹੋਣ ਕਰਕੇ, ਕਿਉਂਕਿ ਸ਼ਨੀ ਤੁਹਾਨੂੰ ਲੰਮੇ ਸਮੇਂ ਤੋਂ ਪਰੇਸ਼ਾਨ ਕਰ ਰਹੇ ਸੀ, ਪਰ ਹੁਣ ਇਹ ਤੁਹਾਡੇ ਨਾਲ ਖੁਸ਼ ਹਨ। ਅਜਿਹੀ ਸਥਿਤੀ ਵਿੱਚ ਤੁਹਾਨੂੰ ਕੋਈ ਗਲਤੀ ਕਰਨ ਦੀ ਜ਼ਰੂਰਤ ਨਹੀਂ, ਨਹੀਂ ਤਾਂ ਸ਼ਨੀ ਪਹਿਲਾਂ ਵਾਂਗ ਦੁਬਾਰਾ ਤੁਹਾਡੇ ਨਾਲ ਗੁੱਸੇ ਹੋ ਸਕਦੇ ਹਨ। ਇਸ ਲਈ ਧਿਆਨ ਰੱਖੋ ਕਿ ਤੁਹਾਨੂੰ ਕੋਈ ਵੀ ਗਲਤੀ ਨਹੀਂ ਕਰਨੀ ਜਿਸ ਨਾਲ ਸ਼ਨੀਦੇਵ ਨਾਰਾਜ਼ ਹੋ ਸਕਣ। ਤੁਹਾਨੂੰ ਕੋਈ ਵੀ ਗਲਤ ਕੰਮ ਨਹੀਂ ਕਰਨਾ, ਨਾ ਹੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣੀ ਹੈ, ਨਾ ਹੀ ਕੋਈ ਚੋਰੀ ਕਰਨੀ ਹੈ, ਨਾ ਹੀ ਕਿਸੇ ਨੂੰ ਦੁੱਖ ਦੇਣਾ ਹੈ। ਜੇਕਰ ਤੁਸੀਂ ਕੋਈ ਵੀ ਗਲਤ ਕੰਮ ਕਰਦੇ ਹੋ ਤਾਂ ਸ਼ਨੀ ਦੇਵ ਤੁਹਾਡੇ ਤੋਂ ਨਾਰਾਜ਼ ਹੋ ਸਕਦੇ ਹਨ। ਸ਼ਨੀ ਦੇਵ ਦੀ ਕਿਰਪਾ ਤੁਹਾਡੇ ਨਾਲ ਨਾਰਾਜ਼ ਹੋਵੇਗੀ। ਪਰ ਹੁਣੇ ਵੀਡੀਓ ਛੱਡਣ ਦੀ ਗਲਤੀ ਨਾ ਕਰੋ, ਕਿਉਂਕਿ ਵੀਡੀਓ ਹੁਣ ਸ਼ੁਰੂ ਹੋ ਰਹੀ ਹੈ ਤੇ ਹੁਣ ਮੈਂ ਤੁਹਾਨੂੰ ਇਹਨਾਂ 3 ਦਿਨਾਂ ਬਾਰੇ ਜੋ ਰਾਜ਼ ਦੱਸਣ ਜਾ ਰਹੀ ਹਾਂ ਉਹ ਬਹੁਤ ਹੀ ਖਾਸ ਹੈ। ਇਸ ਲਈ ਵੀਡੀਓ ਛੱਡਣ ਦੀ ਗਲਤੀ ਭੁੱਲ ਕੇ ਵੀ ਨਾ ਕਰੋ। ਵੇਖੋ, ਤੁਹਾਨੂੰ ਇਹ ਸਮਝਣਾ ਪਵੇਗਾ ਕਿ ਸ਼ਨੀਦੇਵ ਨਿਆਂ ਦੇ ਦੇਵਤਾ ਹਨ ਅਤੇ ਇਸ ਸਮੇਂ ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਮਾਣ ਰਹੇ ਹਾਂ ਜਾਂ ਦੁੱਖ, ਇਹ ਸਭ ਸਾਡੇ ਕਰਮਾਂ ਦਾ ਨਤੀਜਾ ਹੈ। ਹੁਣ ਤੁਹਾਡੇ ਵਿੱਚੋਂ ਕੁਝ ਕਹਿਣਗੇ, ਮੈਂ ਹਮੇਸ਼ਾ ਚੰਗੇ ਕਰਮ ਕੀਤੇ ਹਨ, ਫਿਰ ਮੈਨੂੰ ਦੁੱਖ ਕਿਉਂ ਝੱਲਣੇ ਪੈਂਦੇ ਹਨ? ਪਰਮਾਤਮਾ ਮੈਨੂੰ ਦੁੱਖ ਕਿਉਂ ਦੇ ਰਿਹਾ ਹੈ? ਤਾਂ ਦੇਖੋ, ਕੁਝ ਲੋਕ ਇਸ ਜਨਮ ਵਿੱਚ ਹੀ ਦੁੱਖ ਝੱਲਦੇ ਹਨ, ਜਦੋਂ ਕਿ ਕੁਝ ਲੋਕ ਆਪਣੇ ਪਿਛਲੇ ਜਨਮਾਂ ਵਿੱਚ ਦੁੱਖ ਝੱਲਦੇ ਹਨ। ਪਰ ਇਸ ਲਈ ਜੇਕਰ ਤੁਸੀਂ ਇਸ ਜਨਮ ਵਿੱਚ ਦੁੱਖ ਝੱਲ ਰਹੇ ਹੋ ਤਾਂ ਚਿੰਤਾ ਨਾ ਕਰੋ। ਇੱਕ ਵਾਰ ਅਜਿਹਾ ਕਰੋ, ਅਜਿਹਾ ਹੋਵੇਗਾ ਕਿ ਤੁਹਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ। ਸ਼ਨੀਦੇਵ ਤੁਹਾਡੀ ਥੋੜ੍ਹੀ ਜਿਹੀ ਪਰਖ ਕਰ ਸਕਦੇ ਹਨ, ਪਰ ਉਹ ਤੁਹਾਡੇ ਨਾਲ ਕਦੇ ਵੀ ਬੇਇਨਸਾਫੀ ਨਹੀਂ ਹੋਣ ਦੇਣਗੇ। ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਹੋ ਰਿਹਾ ਹੈ, ਭਾਵੇਂ ਕੁਝ ਗਲਤ ਹੋ ਰਿਹਾ ਹੈ, ਤਾਂ ਥੋੜ੍ਹਾ ਇੰਤਜ਼ਾਰ ਕਰੋ, ਚੰਗਾ ਸਮਾਂ ਜ਼ਰੂਰ ਆਵੇਗਾ। ਸ਼ਨੀਦੇਵ ਨਿਆਂ ਦੇ ਦੇਵਤਾ ਹਨ ਅਤੇ ਸ਼ਨੀਦੇਵ ਸੂਰਜ ਦੇ ਪੁੱਤਰ ਹਨ, ਯਾਨੀ ਸ਼ਨੀਦੇਵ ਸੂਰਜ ਦੇਵਤਾ ਦੇ ਪੁੱਤਰ ਵੀ ਹਨ ਤੇ ਉਹ ਹਰ ਵਿਅਕਤੀ ਨੂੰ ਉਹਨਾਂ ਦੇ ਕਰਮਾਂ ਦੇ ਅਨੁਸਾਰ ਫਲ ਦਿੰਦੇ ਹਨ। ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਤੁਹਾਨੂੰ ਆਪਣੀ ਪੂਰੀ ਜ਼ਿੰਦਗੀ ਵਿੱਚ ਕੀ ਨਹੀਂ ਕਰਨਾ ਚਾਹੀਦਾ। ਵੇਖੋ, ਹਰ ਵਿਅਕਤੀ ਸ਼ਨੀ ਤੋਂ ਡਰਦਾ ਹੈ, ਪਰ ਜੇਕਰ ਤੁਸੀਂ ਸ਼ਨੀ ਦੇਵ ਨੂੰ ਖੁਸ਼ ਕਰਦੇ ਹੋ ਤਾਂ ਤੁਹਾਨੂੰ ਕਦੇ ਵੀ ਕਿਸੇ ਦੇ ਸਾਹਮਣੇ ਭੀਖ ਮੰਗਣ ਦੀ ਜ਼ਰੂਰਤ ਨਹੀਂ ਪਵੇਗੀ। ਇਸ ਕਲਯੁੱਗ ਵਿੱਚ ਤੁਸੀਂ ਬਹੁਤ ਸਾਰੇ ਅਮੀਰ ਲੋਕ ਦੇਖੇ ਹੋਣਗੇ। ਉਹ ਅਮੀਰ ਹਨ ਕਿਉਂਕਿ ਉਹਨਾਂ 'ਤੇ ਸ਼ਨੀ ਦੇਵ ਜੀ ਦਾ ਆਸ਼ੀਰਵਾਦ ਹੈ। ਸ਼ਨੀ ਦੇਵ ਉਹਨਾਂ ਤੋਂ ਖੁਸ਼ ਰਹਿੰਦੇ ਹਨ ਅਤੇ ਬਹੁਤ ਅਮੀਰ ਲੋਕ ਵੀ ਸ਼ਨੀ ਦੇਵ ਦੇ ਮੰਦਰ ਜਾਂਦੇ ਹਨ ਤਾਂ ਜੋ ਸ਼ਨੀ ਦੇਵ ਹਮੇਸ਼ਾ ਉਹਨਾਂ ਤੋਂ ਖੁਸ਼ ਰਹਿਣ। ਨਹੀਂ ਤਾਂ ਜੇਕਰ ਤੁਸੀਂ ਸ਼ਨੀ ਦੇਵ ਨੂੰ ਖੁਸ਼ ਕਰਦੇ ਹੋ ਤਾਂ ਤੁਸੀਂ ਬਹੁਤ ਜਲਦੀ ਇੱਕ ਮਹਾਨ ਵਿਅਕਤੀ ਵੀ ਬਣ ਸਕਦੇ ਹੋ। ਜਿਨ੍ਹਾਂ ਲੋਕਾਂ ਦੀ ਕੁੰਡਲੀ ਵਿੱਚ ਸ਼ਨੀ ਸ਼ੁਭ ਹੁੰਦਾ ਹੈ ਜਾਂ ਜਿਨ੍ਹਾਂ ਦੇ ਕਰਮ ਚੰਗੇ ਹੁੰਦੇ ਹਨ, ਤਾਂ ਸ਼ਨੀ ਉਹਨਾਂ ਨੂੰ ਬਹੁਤ ਖੁਸ਼ੀ ਅਤੇ ਚੰਗੀ ਕਿਸਮਤ ਦਿੰਦਾ ਹੈ। ਮੈਂ ਤੁਹਾਨੂੰ ਕੁਝ ਕਾਰਨ ਤੇ ਕੁਝ ਸੰਕੇਤ ਦੱਸ ਰਹੀ ਹਾਂ, ਉਹਨਾਂ ਵੱਲ ਧਿਆਨ ਦਿਓ। ਜਿਨ੍ਹਾਂ ਲੋਕਾਂ ਨਾਲ ਸ਼ਨੀ ਦੇਵ ਗੁੱਸੇ ਹੁੰਦੇ ਹਨ, ਉਹਨਾਂ ਦੇ ਮਨ ਵਿੱਚ ਹਮੇਸ਼ਾ ਹੀ ਬੇਚੈਨੀ, ਘਬਰਾਹਟ ਮਹਿਸੂਸ ਹੁੰਦੀ ਹੈ। ਜੇਕਰ ਤੁਸੀਂ ਬਹੁਤ ਜ਼ਿਆਦਾ ਘਬਰਾਹਟ ਮਹਿਸੂਸ ਕਰਦੇ ਹੋ, ਤੁਸੀਂ ਆਪਣੇ ਮਨ ਵਿੱਚ ਬੇਚੈਨੀ ਮਹਿਸੂਸ ਕਰਦੇ ਹੋ ਅਤੇ ਤੁਸੀਂ ਸੌਂ ਨਹੀਂ ਸਕਦੇ, ਤਾਂ ਸਮਝੋ ਕਿ ਸ਼ਨੀ ਤੁਹਾਡੇ ਨਾਲ ਨਾਰਾਜ਼ ਹਨ। ਤੁਸੀਂ ਕੁਝ ਗਲਤ ਕੰਮ ਕੀਤੇ ਹਨ ਜਾਂ ਤੁਸੀਂ ਕਿਸੇ ਦਾ ਦਿਲ ਦੁਖਾ ਰਹੇ ਹੋ, ਤੁਸੀਂ ਕਿਸੇ ਦੇ ਦਿਲ ਨਾਲ ਖੇਡ ਰਹੇ ਹੋ। ਜੇਕਰ ਤੁਹਾਡੇ ਨਾਲ ਅਜਿਹਾ ਹੋ ਰਿਹਾ ਹੈ ਤਾਂ ਤੁਸੀਂ ਆਪਣੇ ਮਨ ਵਿੱਚ ਬੇਚੈਨੀ ਮਹਿਸੂਸ ਕਰ ਸਕਦੇ ਹੋ, ਤੁਸੀਂ ਘਬਰਾਹਟ ਮਹਿਸੂਸ ਕਰ ਸਕਦੇ ਹੋ, ਤੁਸੀਂ ਰਾਤ ਨੂੰ ਸੌ ਨਹੀਂ ਸਕਦੇ, ਤਾਂ ਤੁਹਾਨੂੰ ਸ਼ਨੀ ਦੇਵ ਨੂੰ ਖੁਸ਼ ਕਰਨਾ ਪਵੇਗਾ। ਤੁਹਾਨੂੰ ਇਹ ਕਿਵੇਂ ਕਰਨਾ ਹੈ, ਇਹ ਪੜ੍ਹਨਾ ਪਵੇਗਾ। ਠੀਕ ਹੈ, ਮੈਂ ਤੁਹਾਨੂੰ ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਦੱਸਾਂਗੀ, ਪਰ ਸ਼ੁਰੂ ਤੋਂ ਅੰਤ ਤੱਕ ਵੇਖੋ। ਅਗਲੀ ਗੱਲ ਇਹ ਹੈ ਕਿ ਜਦੋਂ ਸ਼ਨੀਦੇਵ ਗੁੱਸੇ ਹੁੰਦੇ ਹਨ ਤਾਂ ਅਚਾਨਕ ਹੀ ਪੈਸੇ ਦਾ ਨੁਕਸਾਨ ਹੁੰਦਾ ਹੈ। ਕਿਸੇ ਵਿਅਕਤੀ ਦਾ ਪੈਸਾ ਅਚਾਨਕ ਬਹੁਤ ਜਲਦੀ ਖਿੰਡਣ ਲੱਗ ਪੈਂਦਾ ਹੈ। ਘਰ ਵਿੱਚ ਅਚਾਨਕ ਹੀ ਸਮੱਸਿਆਵਾਂ ਆਉਂਦੀਆਂ ਹਨ, ਹਸਪਤਾਲ ਵਿੱਚ ਪੈਸਾ ਖਰਚ ਕਰਨਾ ਪੈਂਦਾ ਹੈ, ਘਰ ਵੇਚਣਾ ਪੈਂਦਾ ਹੈ, ਜਾਇਦਾਦ ਵੇਚਣੀ ਪੈਂਦੀ ਹੈ। ਪੈਸੇ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਸਮਝੋ ਕਿ ਸ਼ਨੀਦੇਵ ਮਹਾਰਾਜ ਗੁੱਸੇ ਹੋ ਰਹੇ ਹਨ। ਅਗਲੀ ਗੱਲ ਇਹ ਹੈ ਕਿ ਜਦੋਂ ਤੁਹਾਡਾ ਕੰਮ ਖਰਾਬ ਹੋਣ ਲੱਗਦਾ ਹੈ, ਜਦੋਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ ਤੇ ਅਚਾਨਕ ਹੀ ਤੁਹਾਡੇ ਕੰਮ ਵਿੱਚ ਕੋਈ ਵੀ ਰੁਕਾਵਟ ਆਉਂਦੀ ਹੈ, ਤੁਹਾਡਾ ਕੰਮ ਖਰਾਬ ਹੋ ਜਾਂਦਾ ਹੈ, ਤਾਂ ਇਸ ਦਾ ਮਤਲਬ ਹੈ ਕਿ ਸ਼ਨੀਦੇਵ ਤੁਹਾਡੇ ਨਾਲ ਨਾਰਾਜ਼ ਹਨ, ਉਸਦੀ ਬੁਰੀ ਨਜ਼ਰ ਤੁਹਾਡੇ ਤੇ ਵੱਧ ਰਹੀ ਹੈ। ਅਗਲੀ ਗੱਲ ਇਹ ਹੈ ਕਿ ਜਦੋਂ ਤੁਸੀਂ ਹਰ ਮਾਮਲੇ ਵਿੱਚ ਝੂਠ ਬੋਲਣ ਲੱਗ ਪੈਂਦੇ ਹੋ ਅਤੇ ਤੁਹਾਡੀ ਸਿਹਤ ਵੀ ਵਿਗੜਨ ਲੱਗ ਪੈਂਦੀ ਹੈ, ਤਾਂ ਇਸ ਦਾ ਮਤਲਬ ਹੈ ਕਿ ਤੁਹਾਡਾ ਸ਼ਨੀ ਠੀਕ ਨਹੀਂ ਹੈ। ਅਤੇ ਜੇਕਰ ਤੁਸੀਂ ਅਦਾਲਤੀ ਮਾਮਲਿਆਂ ਅਤੇ ਝਗੜਿਆਂ ਵਿੱਚ ਫਸ ਜਾਂਦੇ ਹੋ, ਤੁਹਾਡੇ ਨਾਲ ਲੜਾਈ ਝਗੜੇ ਹੁੰਦੇ ਹਨ, ਤੁਹਾਨੂੰ ਪੁਲਿਸ ਸਟੇਸ਼ਨ ਜਾਣਾ ਪੈਂਦਾ ਹੈ, ਤਾਂ ਸਮਝੋ ਕਿ ਸ਼ਨੀਦੇਵ ਮਹਾਰਾਜ ਗੁੱਸੇ ਹੋ ਰਹੇ ਹਨ। ਅੱਜ ਸ਼ਨੀਦੇਵ ਗੁੱਸੇ ਹਨ, ਤਾਂ ਆਓ ਜਾਣਦੇ ਹਾਂ ਕਿ ਕਿਹੜੇ ਕੰਮ ਸ਼ਨੀਦੇਵ ਨੂੰ ਗੁੱਸੇ ਕਰਦੇ ਹਨ।
ਤੁਹਾਨੂੰ ਗਰੀਬਾਂ ਨਾਲ ਕੋਈ ਵੀ ਗਲਤ ਕੰਮ ਨਹੀਂ ਕਰਨਾ ਚਾਹੀਦਾ। ਜਦੋਂ ਕੋਈ ਵਿਅਕਤੀ ਕਿਸੇ ਗਰੀਬ ਦੀ ਮਦਦ ਕਰਨ ਦੀ ਬਜਾਏ ਉਸ ਨੂੰ ਪਰੇਸ਼ਾਨ ਕਰਦਾ ਹੈ ਤਾਂ ਉਸ ਨੂੰ ਹੋਰ ਦਰਦ ਦਿੰਦਾ ਹੈ, ਤਾਂ ਸ਼ਨੀਦੇਵ ਗੁੱਸੇ ਹੋ ਜਾਂਦੇ ਹਨ ਅਤੇ ਸ਼ਨੀਦੇਵ ਦੀ ਅਸ਼ੁਭ ਨਜ਼ਰ ਉਸ 'ਤੇ ਪੈਂਦੀ ਹੈ। ਇਸ ਲਈ ਕਿਸੇ ਵੀ ਗਰੀਬ ਨੂੰ ਕਦੇ ਵੀ ਪਰੇਸ਼ਾਨ ਨਾ ਕਰੋ। ਜੇਕਰ ਤੁਸੀਂ ਉਸ ਦੀ ਮਦਦ ਨਹੀਂ ਕਰ ਰਹੇ ਹੋ ਤਾਂ ਕੋਈ ਸਮੱਸਿਆ ਨਹੀਂ ਹੈ, ਪਰ ਇਸ ਨੂੰ ਪਰੇਸ਼ਾਨ ਨਾ ਕਰੋ। ਅਗਲੀ ਗੱਲ ਇਹ ਹੈ ਕਿ ਕੁਝ ਲੋਕਾਂ ਨੂੰ ਆਪਣੇ ਤੋਂ ਕਮਜ਼ੋਰ ਵਿਅਕਤੀ ਜਾਂ ਆਪਣੇ ਤੋਂ ਗਰੀਬ ਵਿਅਕਤੀ ਦਾ ਮਜ਼ਾਕ ਉਡਾਉਣ ਦੀ ਆਦਤ ਹੁੰਦੀ ਹੈ। ਮੰਨ ਲਵੋ ਤੁਹਾਡੇ ਚਾਰ ਦੋਸਤ ਹਨ ਅਤੇ ਉਹਨਾਂ ਵਿੱਚੋਂ ਇੱਕ ਦੋਸਤ ਗਰੀਬ ਹੈ ਜਾਂ ਉਹ ਕਮਜ਼ੋਰ ਹੈ, ਉਸ ਵਿੱਚ ਕੁਝ ਕਮੀਆਂ ਹਨ। ਫਿਰ ਜੇਕਰ ਤੁਸੀਂ ਉਸ ਦਾ ਮਜ਼ਾਕ ਉਡਾ ਰਹੇ ਹੋ, ਤੁਸੀਂ ਉਸ ਨੂੰ ਹਰ ਰੋਜ਼ ਕਿਸੇ ਨਾ ਕਿਸੇ ਗੱਲ 'ਤੇ ਛੇੜਦੇ ਰਹਿੰਦੇ ਹੋ, ਤੁਸੀਂ ਉਸ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋ, ਉਸ ਦਾ ਅਪਮਾਨ ਕਰਦੇ ਹੋ, ਤਾਂ ਸ਼ਨੀਦੇਵ ਤੁਹਾਡੇ ਨਾਲ ਗੁੱਸੇ ਹੋਣਗੇ। ਹੁਣ ਅਸਲੀ ਗੱਲ ਇਹ ਹੈ ਕਿ ਜੇਕਰ ਕੋਈ ਵਿਅਕਤੀ ਹਮੇਸ਼ਾ ਹੀ ਗੰਦਗੀ ਵਿੱਚ ਰਹਿੰਦਾ ਹੈ, ਆਲਸੀ ਰਹਿੰਦਾ ਹੈ, ਤਾਂ ਸ਼ਨੀਦੇਵ ਅਜਿਹੇ ਵਿਅਕਤੀ ਨੂੰ ਵੀ ਬਿਲਕੁਲ ਵੀ ਪਸੰਦ ਨਹੀਂ ਕਰਦੇ। ਅਜਿਹੇ ਲੋਕਾਂ ਨੂੰ ਸ਼ਨੀਦੇਵ ਦੀ ਬੁਰੀ ਨਜ਼ਰ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਹਮੇਸ਼ਾ ਗੰਦਗੀ ਤੋਂ ਬਚੋ, ਘਰ ਨੂੰ ਸਾਫ਼ ਰੱਖੋ ਅਤੇ ਆਪਣੇ ਆਪ ਨੂੰ ਸਾਫ਼ ਰੱਖੋ, ਨਹੀਂ ਤਾਂ ਤੁਹਾਨੂੰ ਸ਼ਨੀਦੇਵ ਦੀ ਬੁਰੀ ਨਜ਼ਰ ਦਾ ਸਾਹਮਣਾ ਕਰਨਾ ਪਵੇਗਾ। ਹੁਣ ਅਗਲੀ ਗੱਲ ਹੈ ਕਿ ਗੂੰਗੇ ਜਾਨਵਰਾਂ ਨੂੰ ਪਰੇਸ਼ਾਨ ਕਰਨਾ। ਜੇਕਰ ਤੁਸੀਂ ਜਾਨਵਰਾਂ ਨੂੰ ਪਰੇਸ਼ਾਨ ਕਰਦੇ ਹੋ, ਤੁਸੀਂ ਕਿਸੇ ਨੂੰ ਮਾਰ ਰਹੇ ਹੋ, ਤੁਸੀਂ ਗਾਂ ਨੂੰ ਮਾਰ ਰਹੇ ਹੋ, ਤੁਸੀਂ ਕਿਸੇ ਜਾਨਵਰ ਨੂੰ ਨੁਕਸਾਨ ਪਹੁੰਚਾ ਰਹੇ ਹੋ, ਇਸ ਲਈ ਵੀ ਸਾਵਧਾਨ ਰਹੋ, ਤੁਸੀਂ ਬਹੁਤ ਵੱਡਾ ਪਾਪ ਕਰ ਰਹੇ ਹੋ। ਸ਼ਨੀਦੇਵ ਉਹਨਾਂ ਲੋਕਾਂ ਨੂੰ ਨਫ਼ਰਤ ਕਰਦੇ ਹਨ ਜੋ ਬੇਜ਼ੁਬਾਨ ਜਾਨਵਰਾਂ ਨੂੰ ਪਰੇਸ਼ਾਨ ਕਰਦੇ ਹਨ। ਹੁਣ ਅਗਲੀ ਗੱਲ ਬਜ਼ੁਰਗਾਂ ਦਾ ਅਪਮਾਨ ਕਰਨ ਦੀ ਹੈ। ਕਿਸੇ ਵੀ ਬਜ਼ੁਰਗ ਦਾ ਅਪਮਾਨ ਨਾ ਕਰੋ, ਨਹੀਂ ਤਾਂ ਸ਼ਨੀ ਤੁਹਾਡੇ 'ਤੇ ਬਹੁਤ ਗੁੱਸੇ ਹੋ ਸਕਦਾ ਹੈ। ਤੁਹਾਡੀ ਕੁੰਡਲੀ ਵਿੱਚ ਕਈ ਜਨਮਾਂ ਦਾ ਸ਼ਨੀ ਦੋਸ਼ ਪੈਦਾ ਹੋ ਸਕਦਾ ਹੈ। ਇਸ ਲਈ ਕਿਸੇ ਵੀ ਬਜ਼ੁਰਗ ਦਾ ਅਪਮਾਨ ਨਾ ਕਰੋ। ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਜਦੋਂ ਉਹ ਛੋਟੇ ਹੁੰਦੇ ਹਨ ਤਾਂ ਉਹ ਆਪਣੇ ਬਜ਼ੁਰਗ, ਆਪਣੇ ਪਿਤਾ, ਆਪਣੀ ਮਾਂ, ਆਪਣੇ ਦਾਦਾ ਦਾਦੀ, ਨਾਨਾ ਨਾਨੀ ਨੂੰ ਕੁਝ ਵੀ ਨਹੀਂ ਸਮਝਦੇ। ਕੁਝ ਲੋਕ ਥੋੜ੍ਹਾ ਜਿਹਾ ਪੈਸਾ ਕਮਾਉਂਦੇ ਹਨ ਅਤੇ ਆਪਣੇ ਆਪ ਨੂੰ ਬਹੁਤ ਵੱਡਾ ਇਨਸਾਨ ਸਮਝਣ ਲੱਗ ਪੈਂਦੇ ਹਨ। ਉਹ ਆਪਣੇ ਮਾਪਿਆਂ ਦਾ ਸਤਿਕਾਰ ਨਹੀਂ ਕਰਦੇ, ਉਹ ਆਪਣੇ ਦਾਦਾ ਦਾਦੀ ਦਾ ਸਤਿਕਾਰ ਨਹੀਂ ਕਰਦੇ, ਪਰ ਤੁਹਾਨੂੰ ਅਜਿਹਾ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਤੁਸੀਂ ਕਿੰਨੇ ਵੀ ਅਮੀਰ ਬਣ ਜਾਵੋ, ਪਰ ਕਦੇ ਵੀ ਆਪਣੇ ਮਾਪਿਆਂ, ਬਜ਼ੁਰਗਾਂ ਦਾ ਅਪਮਾਨ ਨਾ ਕਰੋ, ਹਮੇਸ਼ਾ ਉਹਨਾਂ ਦਾ ਸਤਿਕਾਰ ਕਰੋ। ਹੁਣ ਅਗਲੀ ਗੱਲ ਬਹੁਤ ਧਿਆਨ ਨਾਲ ਸੁਣੋ। ਬਹੁਤ ਸਾਰੇ ਲੋਕਾਂ ਨੂੰ ਪੈਸਾ ਕਮਾਉਣ ਦੀ ਪ੍ਰਕਿਰਿਆ ਵਿੱਚ ਧੋਖਾ ਦੇਣ ਦੀ ਆਦਤ ਹੁੰਦੀ ਹੈ, ਪਰ ਤੁਹਾਨੂੰ ਕਦੇ ਵੀ ਧੋਖਾ ਨਹੀਂ ਦੇਣਾ ਚਾਹੀਦਾ। ਮਿਹਨਤ ਨਾਲ ਕਮਾਉਣਾ ਬਹੁਤ ਚੰਗਾ ਹੁੰਦਾ ਹੈ, ਪਰ ਤੁਹਾਨੂੰ ਧੋਖਾ ਨਹੀਂ ਦੇਣਾ ਚਾਹੀਦਾ। ਜੇਕਰ ਤੁਸੀਂ ਦੂਜਿਆਂ ਨੂੰ ਧੋਖਾ ਦਿੰਦੇ ਹੋ, ਉਹਨਾਂ ਨਾਲ ਨਫ਼ਰਤ ਕਰਦੇ ਹੋ, ਤਾਂ ਸ਼ਨੀ ਬਹੁਤ ਗੁੱਸੇ ਹੋਣਗੇ। ਸ਼ਨੀ ਦੀ ਸਾਢੇ ਸਾਤੀ ਦਾ ਦੁੱਖ ਝੱਲਣਾ ਪੈ ਸਕਦਾ ਹੈ। ਹੁਣ ਅਗਲੀ ਗੱਲ, ਜੋ ਵਿਅਕਤੀ ਨਾਸਤਿਕ ਹੈ, ਪਰਮਾਤਮਾ ਨੂੰ ਗਾਲਾਂ ਕੱਢਦਾ ਹੈ, ਹਰ ਗੱਲ 'ਤੇ ਪਰਮਾਤਮਾ ਨੂੰ ਸ਼ਰਾਪ ਦਿੰਦਾ ਹੈ, ਹਰ ਗੱਲ 'ਤੇ ਆਪਣੇ ਦੇਵਤਿਆਂ ਨੂੰ ਸ਼ਰਾਪ ਦਿੰਦਾ ਹੈ, ਆਪਣੇ ਪੁਰਖਾਂ ਨੂੰ ਸ਼ਰਾਪ ਦਿੰਦਾ ਹੈ ਕਿ ਉਹਨਾਂ ਕਾਰਨ ਮੇਰੀ ਜ਼ਿੰਦਗੀ ਵਿੱਚ ਦੁੱਖ ਹੈ, ਮੇਰੇ ਪਰਿਵਾਰ 'ਤੇ ਦੇਵਤੇ ਅਜਿਹੇ ਹਨ। ਇਸ ਲਈ ਅਜਿਹੇ ਲੋਕਾਂ ਦੇ ਕਾਰਨ ਅਤੇ ਅਜਿਹੀਆਂ ਗਲਤੀਆਂ ਦੇ ਕਾਰਨ ਸ਼ਨੀਦੇਵ ਤੁਹਾਨੂੰ ਬਹੁਤ ਸਾਰੀ ਮੁਸੀਬਤਾਂ ਵਿੱਚ ਪਾ ਦਿੰਦੇ ਹਨ।
ਇੱਕ ਤਾਂ ਤੁਹਾਡੀ ਜ਼ਿੰਦਗੀ ਵਿੱਚ ਪਹਿਲਾਂ ਹੀ ਮੁਸੀਬਤ ਹੈ, ਇਸ ਤੋਂ ਉੱਪਰ ਤੁਸੀਂ ਪਰਮਾਤਮਾ ਨੂੰ ਸ਼ਰਾਪ ਦੇ ਰਹੇ ਹੋ, ਆਪਣੇ ਪੁਰਖਾਂ ਨੂੰ ਸ਼ਰਾਪ ਦੇ ਰਹੇ ਹੋ, ਤਾਂ ਤੁਹਾਨੂੰ ਹੋਰ ਵੀ ਮੁਸੀਬਤਾਂ ਝੱਲਣੀਆਂ ਪੈਣਗੀਆਂ। ਮੈਂ ਕਾਰਨਾਂ ਦੇ ਨਾਲ ਨਾਲ ਲੱਛਣ ਵੀ ਦੱਸ ਦਿੱਤੇ ਹਨ। ਹੁਣ ਮੈਂ ਤੁਹਾਨੂੰ ਦੱਸਾਂਗੀ ਕਿ ਸ਼ਨੀ ਨੂੰ ਕਿਵੇਂ ਖੁਸ਼ ਕਰਨਾ ਹੈ। ਵੀਡੀਓ ਛੱਡਣ ਦੀ ਗਲਤੀ ਨਾ ਕਰੋ, ਕਿਉਂਕਿ ਸਿਰਫ ਮੂਰਖ ਹੀ ਉਹ ਵਿਅਕਤੀ ਹੋਵੇਗਾ ਜੋ ਅੱਜ ਇਸ ਵੀਡੀਓ ਨੂੰ ਛੱਡ ਰਿਹਾ ਹੈ। ਦੇਖੋ, ਨਿਆਂ ਦੇ ਦੇਵਤਾ ਸ਼ਨੀਦੇਵ ਖੁਸ਼ ਨਹੀਂ ਹਨ। ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਉਹ ਨੁਕਸਾਨ ਕਿਉਂ ਪਹੁੰਚਾਉਂਦੇ ਹਨ। ਸ਼ਨੀਦੇਵ ਸਤਿਕਾਰ ਦੇ ਦੇਵਤਾ ਹਨ, ਨਿਆਂ ਦੇ ਦੇਵਤਾ ਹਨ। ਇੱਜ਼ਤ ਦਾ ਨੁਕਸਾਨ ਵੀ ਹੁੰਦਾ ਹੈ ਜੇਕਰ ਸ਼ਨੀ ਬੁਰੀ ਨਜ਼ਰ ਵਿੱਚ ਹੋਵੇ ਤਾਂ ਪਰਿਵਾਰ ਵਿੱਚ ਮੁਸੀਬਤਾਂ ਵੀ ਵੱਧਦੀਆਂ ਹਨ। ਪਰ ਜੇਕਰ ਸ਼ਨੀ ਸਾਡੇ ਤੋਂ ਖੁਸ਼ ਹੁੰਦਾ ਹੈ ਤਾਂ ਸਾਨੂੰ ਬਹੁਤ ਸਤਿਕਾਰ ਵੀ ਮਿਲਦਾ ਹੈ, ਸਾਨੂੰ ਸਮਾਜ ਵਿੱਚ ਨਾਮ ਮਿਲਦਾ ਹੈ, ਸਾਨੂੰ ਦੁਨੀਆ ਵਿੱਚ ਨਾਮ ਮਿਲਦਾ ਹੈ, ਅਸੀਂ ਜ਼ਿੰਦਗੀ ਵਿੱਚ ਬਹੁਤ ਤਰੱਕੀ ਵੀ ਕਰਦੇ ਹਾਂ। ਸ਼ਨੀਦੇਵ ਨੂੰ ਕਿਵੇਂ ਖੁਸ਼ ਕਰਨਾ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਸਵੇਰੇ ਜਲਦੀ ਉੱਠਣਾ ਸ਼ੁਰੂ ਕਰੋ। ਜੇਕਰ ਤੁਸੀਂ ਨਹੀਂ ਉੱਠਦੇ ਤਾਂ ਸਵੇਰੇ ਜਲਦੀ ਉੱਠਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਲੋਕ ਹਨ ਜੋ ਸਵੇਰੇ ਦੇਰ ਨਾਲ ਉੱਠਦੇ ਹਨ, ਉਹ 10 ਵਜੇ ਉੱਠਦੇ ਹਨ, ਕਈ ਲੋਕ 11 ਵਜੇ ਵੀ ਉੱਠਦੇ ਹਨ। ਪਰ ਜੇਕਰ ਤੁਸੀਂ ਸਵੇਰੇ ਜਲਦੀ ਉੱਠਦੇ ਹੋ ਤਾਂ ਇਹ ਵੀਡੀਓ ਬਹੁਤ ਹੀ ਫਾਇਦੇਮੰਦ ਹੋਵੇਗਾ। ਸ਼ਨੀਦੇਵ ਉਹਨਾਂ ਲੋਕਾਂ ਨਾਲ ਬਹੁਤ ਨਾਰਾਜ਼ ਹੁੰਦੇ ਹਨ ਜੋ ਸਵੇਰੇ ਦੇਰ ਨਾਲ ਉੱਠਦੇ ਹਨ। ਉਹਨਾਂ ਦੀ ਸਿਹਤ ਵੀ ਹਮੇਸ਼ਾ ਖਰਾਬ ਰਹਿੰਦੀ ਹੈ। ਉਹਨਾਂ ਦੇ ਘਰ ਵਿੱਚ ਹਰ ਰੋਜ਼ ਬਹੁਤ ਸਾਰੀਆਂ ਸਮੱਸਿਆਵਾਂ ਵੀ ਹੁੰਦੀਆਂ ਹਨ। ਇਸ ਲਈ ਸਵੇਰੇ ਜਲਦੀ ਉੱਠਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੇਕਰ ਤੁਸੀਂ ਜਲਦੀ ਉੱਠਦੇ ਹੋ ਤਾਂ ਹੀ ਤੁਹਾਨੂੰ ਸ਼ਨੀਦੇਵ ਦਾ ਆਸ਼ੀਰਵਾਦ ਮਿਲੇਗਾ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਪੈਸੇ, ਨੌਕਰੀ, ਕਾਰੋਬਾਰ ਜਾਂ ਫਿਰ ਨਿੱਜੀ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ ਤਾਂ ਮੈਂ ਤੁਹਾਨੂੰ ਕੁਝ ਉਪਾਅ ਦੱਸ ਰਹੀ ਹਾਂ। ਵੇਖੋ, ਸਾਡੇ ਧਾਰਮਿਕ ਗ੍ਰੰਥਾਂ ਵਿੱਚ ਦਾਨ ਕਰਨਾ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਪਰ ਜੇਕਰ ਤੁਸੀਂ ਸ਼ਨੀਦੇਵ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਦਾਨ ਸਭ ਤੋਂ ਵਧੀਆ ਹੈ, ਸਭ ਤੋਂ ਵੱਡਾ ਅਤੇ ਸਭ ਤੋਂ ਆਸਾਨ ਤਰੀਕਾ ਹੈ। ਦਾਨ ਕਰਨ ਦੇ ਬਹੁਤ ਸਾਰੇ ਫਾਇਦੇ ਹਨ। ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਕੀ ਦਾਨ ਕਰਨਾ ਚਾਹੀਦਾ ਹੈ। ਆਓ ਦਾਨ ਵੇਖੀਏ। ਇਸ ਨੂੰ ਸਰੀਰ ਦਾਨ ਕਹਿੰਦੇ ਹਨ। ਇਸ ਦਾ ਅਰਥ ਹੈ ਤੁਹਾਡੇ ਕਾਰਨ ਕਿਸੇ ਹੋਰ ਵਿਅਕਤੀ ਨੂੰ ਉਸਦੇ ਜੀਵਨ ਵਿੱਚ ਲਾਭ ਮਿਲਦਾ ਹੈ, ਯਾਨੀ ਕਿ ਉਸਦੇ ਜੀਵਨ ਦੀਆਂ ਮੁਸ਼ਕਲਾਂ ਘਟ ਜਾਣਗੀਆਂ। ਤੁਹਾਡੇ ਕਾਰਨ ਜੇਕਰ ਕਿਸੇ ਗਰੀਬ ਦਾ ਪੇਟ ਭਰ ਜਾਂਦਾ ਹੈ ਜਾਂ ਜੇਕਰ ਕਿਸੇ ਗਰੀਬ ਨੂੰ ਤੁਹਾਡੇ ਕਾਰਨ ਖੁਸ਼ੀ ਮਿਲਦੀ ਹੈ ਤਾਂ ਇਸ ਨੂੰ ਦਾਨ ਦੇਣਾ ਕਿਹਾ ਜਾਂਦਾ ਹੈ। ਦਾਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਜੇਕਰ ਕੋਈ ਗਰੀਬ ਭੁੱਖਾ ਹੈ ਤਾਂ ਤੁਸੀਂ ਉਸਦਾ ਪੇਟ ਭਰ ਸਕਦੇ ਹੋ ਤਾਂ ਤੁਹਾਨੂੰ ਬਹੁਤ ਸਾਰਾ ਪੁੰਨ ਮਿਲਦਾ ਹੈ। ਜੇਕਰ ਤੁਸੀਂ ਕਿਸੇ ਪਿਆਸੇ ਨੂੰ ਪਾਣੀ ਦਿੰਦੇ ਹੋ ਤਾਂ ਬਹੁਤ ਸਾਰਾ ਪੁੰਨ ਮਿਲਦਾ ਹੈ। ਦੂਜੇ ਪਾਸੇ ਜੇਕਰ ਤੁਸੀਂ ਕਿਸੇ ਬੇਜ਼ਬਾਨ ਜਾਨਵਰ ਨੂੰ ਕੁਝ ਖਵਾਉਂਦੇ ਹੋ ਤਾਂ ਇਸ ਨਾਲ ਵੀ ਬਹੁਤ ਸਾਰਾ ਪੁੰਨ ਮਿਲਦਾ ਹੈ। ਜੇਕਰ ਕੋਈ ਜਾਨਵਰ ਦਰਦ ਵਿੱਚ ਹੈ, ਉਹ ਕਿਸੇ ਬਿਮਾਰੀ ਤੋਂ ਪੀੜਿਤ ਹੈ, ਕੋਈ ਗਾਂ ਜ਼ਖਮੀ ਹੈ, ਫਿਰ ਜੇ ਤੁਸੀਂ ਉਹਨਾਂ ਦਾ ਇਲਾਜ ਕਰਵਾਉਂਦੇ ਹੋ ਤਾਂ ਇਸ ਦੀ ਕੀਮਤ ਬਹੁਤ ਜ਼ਿਆਦਾ ਹੋਣ ਲੱਗਦੀ ਹੈ। ਤੁਸੀਂ ਭਾਵੇਂ ਕਿੰਨੇ ਵੀ ਮਾੜੇ ਕੰਮ ਕੀਤੇ ਹਨ, ਪਰ ਜੇ ਤੁਸੀਂ ਕੁਝ ਚੰਗੇ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਤਰ੍ਹਾਂ ਦੇ ਚੰਗੇ ਕੰਮ ਕਰਨੇ ਚਾਹੀਦੇ ਹਨ। ਲੋਕ ਕਹਿੰਦੇ ਹਨ ਕਿ ਕਣਕ ਦਾ ਦਾਨ ਕਰੋ, ਸੋਨਾ ਦਾਨ ਕਰੋ, ਚਾਂਦੀ ਦਾਨ ਕਰੋ, ਅਨਾਜ ਦਾਨ ਕਰੋ। ਜੇਕਰ ਤੁਸੀਂ ਕਿਸੇ ਬ੍ਰਾਹਮਣ ਨੂੰ ਕੁਝ ਦਾਨ ਕਰਦੇ ਹੋ ਤਾਂ ਵੀ ਇਸ ਦਾ ਕੋਈ ਵੀ ਲਾਭ ਨਹੀਂ ਹੁੰਦਾ, ਕਿਉਂਕਿ ਬ੍ਰਾਹਮਣ ਦਾ ਘਰ ਪਹਿਲਾਂ ਹੀ ਭਰਿਆ ਹੋਇਆ ਹੈ।
ਉਸ ਨੂੰ ਇਸ ਦੀ ਜ਼ਰੂਰਤ ਵੀ ਨਹੀਂ ਹੈ। ਤੁਹਾਡੇ ਦੁਆਰਾ ਦਿੱਤਾ ਗਿਆ ਪੈਸਾ ਇੱਥੇ ਉੱਥੇ ਖਰਚ ਕਰੇਗਾ ਔਰ ਤੁਹਾਡੇ ਦੁਆਰਾ ਦਿੱਤਾ ਗਿਆ ਭੋਜਨ ਵੀ ਇੱਥੇ ਉੱਥੇ ਘਰ ਵਿੱਚ ਰੱਖ ਦੇਵੇਗਾ। ਉਸ ਨੂੰ ਇਹ ਵੀ ਨਹੀਂ ਪਤਾ ਹੋਵੇਗਾ ਕਿ ਉਹ ਭੋਜਨ ਤੇ ਉਹ ਪੈਸਾ ਕਿੱਥੇ ਜਾ ਰਿਹਾ ਹੈ। ਪਰ ਜੇ ਤੁਸੀਂ ਕਿਸੇ ਭੁੱਖੇ ਵਿਅਕਤੀ ਦਾ ਪੇਟ ਭਰਦੇ ਹੋ ਤਾਂ ਉਹ ਤੁਹਾਨੂੰ 10 ਦਿਨਾਂ ਤੱਕ ਆਸ਼ੀਸ਼ ਦੇਵੇਗਾ। ਜੇਕਰ ਕੋਈ ਭੁੱਖਾ ਵਿਅਕਤੀ ਰਾਤ ਨੂੰ ਭੁੱਖ ਨਾਲ ਪੀੜਿਤ ਹੈ ਤੇ ਜੇਕਰ ਤੁਸੀਂ ਉਸਦਾ ਪੇਟ ਭਰਦੇ ਹੋ ਤਾਂ ਉਹ ਤੁਹਾਨੂੰ ਸਾਰੀ ਉਮਰ ਹੀ ਆਸ਼ੀਸ਼ਾਂ ਦਿੰਦਾ ਰਹੇਗਾ। ਜੇਕਰ ਤੁਸੀਂ ਕੁਝ ਚੰਗੇ ਕੰਮ ਕਰਨਾ ਚਾਹੁੰਦੇ ਹੋ ਤਾਂ ਅਜਿਹੇ ਕੰਮ ਕਰੋ ਜਿਸ ਨਾਲ ਤੁਹਾਨੂੰ ਜੇ ਅਸੀਸਾਂ ਮਿਲਣ। ਜੇ ਤੁਸੀਂ ਕਿਸੇ ਬੇਜ਼ੁਬਾਨ ਜਾਨਵਰ ਨੂੰ ਕੁਝ ਖਵਾਉਂਦੇ ਹੋ ਤਾਂ ਕੋਈ ਜਾਨਵਰ ਬਿਮਾਰ ਹੈ, ਕੋਈ ਜਾਨਵਰ ਜ਼ਖਮੀ ਹੈ, ਉਸਦਾ ਇਲਾਜ ਕਰਵਾਓ, ਤੁਹਾਨੂੰ ਇਸ ਤੋਂ ਬਹੁਤ ਸਾਰੇ ਪੁੰਨ ਮਿਲਣਗੇ। ਇਸ ਤਰੀਕੇ ਨਾਲ ਦਾਨ ਕਰੋ। ਜੇ ਤੁਸੀਂ ਇੱਕ ਬਿਹਤਰ ਦਾਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਰਕਾਰੀ ਹਸਪਤਾਲ ਜਾਣਾ ਚਾਹੀਦਾ ਹੈ। ਸਰਕਾਰੀ ਹਸਪਤਾਲ 'ਚ ਬਹੁਤ ਸਾਰੇ ਗਰੀਬ ਲੋਕ ਹਨ ਜੋ ਬਿਮਾਰ ਹਨ। ਉਹਨਾਂ ਨੂੰ ਪੁੱਛੋ ਕਿ ਉਹਨਾਂ ਨੂੰ ਖਾਣ ਲਈ ਕੁਝ ਚਾਹੀਦਾ ਹੈ, ਜਾਂ ਜੇ ਉਹਨਾਂ ਨੂੰ ਕੁਝ ਪੈਸੇ ਜਾਂ ਦਵਾਈਆਂ ਦੀ ਲੋੜ ਹੈ ਤਾਂ ਉਹਨਾਂ ਨੂੰ ਪੈਸੇ ਨਾ ਦਿਓ, ਪਰ ਉਹਨਾਂ ਨੂੰ ਕਿਸੇ ਦੀ ਦਵਾਈ ਦੀ ਲੋੜ ਹੈ ਤਾਂ ਉਹਨਾਂ ਨੂੰ ਦਵਾਈ ਦਵਾ ਦਿਓ। ਉਹਨਾਂ ਨੂੰ ਖਾਣ ਲਈ ਕੁਝ ਲਿਆਓ, ਉਹਨਾਂ ਨੂੰ ਸੇਬ ਜਾਂ ਕੇਲੇ ਦੇ ਦਿਓ। ਉਹਨਾਂ ਨੂੰ ਇਸ ਤੋਂ ਬਹੁਤ ਸਾਰੇ ਚੰਗੇ ਪੁੰਨ ਮਿਲਣਗੇ, ਕਿਉਂਕਿ ਜਦੋਂ ਤੁਸੀਂ ਕਿਸੇ ਬਿਮਾਰ ਨੂੰ ਖਾਣ ਲਈ ਕੁਝ ਚੰਗਾ ਦਿੰਦੇ ਹੋ, ਉਹਨਾਂ ਨੂੰ ਕੋਈ ਦਵਾਈ ਲੈਂਦੇ ਹੋ, ਜੇਕਰ ਕੋਈ ਗਰੀਬ ਬਿਮਾਰ ਵਿਅਕਤੀ ਹੈ ਜੋ ਆਪਣਾ ਇਲਾਜ ਕਰਾਉਣ ਦੇ ਯੋਗ ਨਹੀਂ ਹੈ, ਤਾਂ ਕਿਸੇ ਦਾ ਪਿਤਾ ਤੁਹਾਡੇ ਕਾਰਨ ਚੰਗਾ ਹੋਵੇਗਾ ਤਾਂ ਉਸਦਾ ਪੁੱਤਰ ਤੁਹਾਨੂੰ ਆਸ਼ੀਰਵਾਦ ਦੇਵੇਗਾ। ਕਿਸੇ ਦਾ ਘਰ ਬਣੇਗਾ, ਤੁਹਾਨੂੰ ਬਹੁਤ ਸਾਰੇ ਪੁੰਨ ਮਿਲਣਗੇ। ਇਸ ਲਈ ਮੈਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਜੇਕਰ ਤੁਸੀਂ ਸ਼ਨੀਦੇਵ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਅਜਿਹਾ ਕੰਮ ਕਰੋ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਤੁਸੀਂ ਮੰਦਿਰ ਵਿੱਚ ਦਾਨ ਕਰ ਰਹੇ ਹੋ, ਤੁਸੀਂ ਕਿਸੇ ਬ੍ਰਾਹਮਣ ਨੂੰ ਦਾਨ ਕਰ ਰਹੇ ਹੋ, ਤੁਸੀਂ ਫਲਾਣਾ ਦਾਨ ਕਰ ਰਹੇ ਹੋ। ਉਹਨਾਂ ਦਾਨ ਕਰਨ ਨਾਲ ਕੁਝ ਵੀ ਨਹੀਂ ਹੁੰਦਾ। ਤੁਹਾਨੂੰ ਅਜਿਹਾ ਕਰਨ ਨਾਲ ਕੋਈ ਲਾਭ ਨਹੀਂ ਮਿਲੇਗਾ, ਤੁਹਾਨੂੰ ਪ੍ਰਤੀਸ਼ਤ ਵਾਪਸੀ ਨਹੀਂ ਮਿਲੇਗੀ। ਪਰ ਜਿਸ ਤਰ੍ਹਾਂ ਮੈਂ ਤੁਹਾਨੂੰ ਦਾਨ ਕਰਨ ਦੀ ਪ੍ਰਸ਼ੰਸਾ ਕੀਤੀ ਹੈ, ਜੇਕਰ ਤੁਸੀਂ ਇਸ ਤਰੀਕੇ ਨਾਲ ਦਾਨ ਕਰ ਰਹੇ ਹੋ ਜਿਵੇਂ ਤੁਹਾਨੂੰ ਦੱਸਿਆ ਹੈ, ਤਾਂ ਤੁਹਾਨੂੰ ਇੱਕ ਨਹੀਂ ਸਗੋਂ 1000%, 4 ਗੁਣਾ, ਲੱਖ ਗੁਣਾ ਵਾਪਸੀ ਮਿਲੇਗੀ। ਖੂਨਦਾਨ ਇੱਕ ਮਹਾਨ ਦਾਨ ਹੈ। ਤੁਸੀਂ ਇਹ ਲਾਈਨ ਜ਼ਰੂਰ ਸੁਣੀ ਹੋਵੇਗੀ। ਇਸ ਲਈ ਜੇਕਰ ਕਿਸੇ ਨੂੰ ਖੂਨ ਦੀ ਲੋੜ ਹੈ ਤਾਂ ਤੁਸੀਂ ਆਪਣਾ ਖੂਨ ਵੀ ਦਾਨ ਕਰ ਸਕਦੇ ਹੋ, ਪਰ ਕਿਉਂਕਿ ਖੂਨਦਾਨ ਇੱਕ ਮਹਾਨ ਦਾਨ ਹੈ, ਅਜਿਹਾ ਕੰਮ ਕਰੋ, ਤੁਹਾਨੂੰ ਬਹੁਤ ਲਾਭ ਮਿਲੇਗਾ। ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਹਨ। ਮੈਂ ਜਾਣਦੀ ਹਾਂ ਕਿ ਤੁਹਾਡੀ ਕਿਸਮਤ ਤੁਹਾਨੂੰ ਬਹੁਤ ਰਵਾਉਂਦੀ ਹੈ। ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਫਾਇਦੇ ਵੀ ਦਿੱਤੇ ਹਨ, ਤੁਸੀਂ ਦੁੱਖ ਵੀ ਝੱਲੇ ਹਨ, ਪਰ ਤੁਸੀਂ ਪੈਸੇ ਬਾਰੇ ਵੀ ਚਿੰਤਿਤ ਹੋ। ਇਹ ਜਾਇਜ਼ ਹੈ। ਜੇਕਰ ਤੁਸੀਂ ਮੇਰੇ ਦੁਆਰਾ ਸੁਝਾਏ ਗਏ ਉਪਾਅ ਕਰਦੇ ਹੋ ਤਾਂ ਤੁਸੀਂ ਭਾਵੇਂ ਕਿੰਨੇ ਵੀ ਗਰੀਬ ਕਿਉਂ ਨਾ ਹੋਵੇ, ਤੁਹਾਡਾ ਕਰਜ਼ਾ ਉਤਰ ਜਾਵੇਗਾ, ਤੁਹਾਨੂੰ ਫਾਇਦਾ ਹੋਵੇਗਾ। ਇਹ ਉਪਾਅ ਤੁਹਾਨੂੰ ਜ਼ਰੂਰ ਅਪਣਾਉਣੇ ਚਾਹੀਦੇ ਹਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।